ਪੰਜਾਬੀ ਵੀਰੋ, ਹੋਇਆ ਅੱਜ ਹਾਲ ਕੀ ਪੰਜਾਬ ਦਾ? ਪੰਜਾਬੀ ਵੀਰੋ, ਹੋਇਆ ਅੱਜ ਹਾਲ ਕੀ ਪੰਜਾਬ ਦਾ? ਰੱਖ ਲਈਏ ਆਪਾਂ ਫੁੱਲ ਰੁਲਦਾ ਗੁਲਾਬ ਦਾ, ਰੱਖ ਲਈਏ ਆਪਾਂ ਫੁੱਲ ਰੁਲਦਾ ਗੁਲਾਬ ਦਾ, ਰੱਖ ਲਈਏ ਆਪਾਂ। ਮਹਾਰਾਜਾ ਹੁੰਦਾ ਸੀਗਾ ਜਦੋਂ ਰਣਜੀਤ ਜੀ, ਚਾਰੇ ਪਾਸੇ ਉਦੋਂ ਸਾਡੀ ਹੁੰਦੀ ਸੀ ਤਾਰੀਫ ਜੀ। ਮਹਾਰਾਜਾ ਹੁੰਦਾ ਸੀਗਾ ਜਦੋਂ ਰਣਜੀਤ ਜੀ, ਚਾਰੇ ਪਾਸੇ ਉਦੋਂ ਸਾਡੀ ਹੁੰਦੀ ਸੀ ਤਾਰੀਫ ਜੀ। ਸੂਰਜ ਜਿਹਾ ਸੀ ਤੇਜ, ਸੂਰਜ ਜਿਹਾ ਸੀ ਤੇਜ ਕਪੂਰ ਸਿਉਂ ਨਵਾਬ ਦਾ, ਰੱਖ ਲਈਏ ਆਪਾਂ ਫੁੱਲ ਰੁਲਦਾ ਗੁਲਾਬ ਦਾ, ਰੱਖ ਲਈਏ ਆਪਾਂ ਫੁੱਲ ਰੁਲਦਾ ਗੁਲਾਬ ਦਾ, ਰੱਖ ਲਈਏ ਆਪਾਂ। ਗੱਭਰੂ ਪੰਜਾਬੀ ਖਾਂਦੇ ਖੁੱਲੀਆਂ ਖੁਰਾਕਾਂ ਸੀ, ਦੁੱਧ ਮੱਖਣਾ ਨਾ ਪਾਲੇ ਛੱਡ ਹੋਰ ਝਾਕਾਂ ਸੀ। ਗੱਭਰੂ ਪੰਜਾਬੀ ਖਾਂਦੇ ਖੁੱਲੀਆਂ ਖੁਰਾਕਾਂ ਸੀ, ਦੁੱਧ ਮੱਖਣਾ ਨਾ ਪਾਲੇ ਛੱਡ ਹੋਰ ਝਾਕਾਂ ਸੀ। ਕਦੇ ਕਦੇ ਖਿਆਲ ਆਉਂਦਾ ਉਦੋਂ ਦੇ ਖੁਆਬ ਦਾ, ਕਦੇ ਕਦੇ ਖਿਆਲ ਆਉਂਦਾ ਉਦੋਂ ਦੇ ਖੁਆਬ ਦਾ, ਰੱਖ ਲਈਏ ਆਪਾਂ ਫੁੱਲ ਰੁਲਦਾ ਗੁਲਾਬ ਦਾ, ਰੱਖ ਲਈਏ ਆਪਾਂ ਫੁੱਲ ਰੁਲਦਾ ਗੁਲਾਬ ਦਾ, ਰੱਖ ਲਈਏ ਆਪਾਂ। ਅੱਜ ਅਸੀਂ ਹੋਏ ਪਏ ਆਂ ਨਸ਼ਿਆਂ ਦੇ ਸ਼ਿਕਾਰ ਓਏ, ਅੱਜ ਅਸੀਂ ਹੋਏ ਪਏ ਆਂ ਨਸ਼ਿਆਂ ਦੇ ਸ਼ਿਕਾਰ ਓਏ। ਮੌਤ ਦੇ ਵਪਾਰੀ ਕਰਦੇ ਚਿੱਟੇ ਦਾ ਵਪਾਰ ਓਏ, ਮੌਤ ਦੇ ਵਪਾਰੀ ਕਰਦੇ ਚਿੱਟੇ ਦਾ ਵਪਾਰ ਓਏ। ਭੁੱਲ ਗਏ ਦਲੇਰਾ ਆਨੰਦ ਮਾਣਨਾ ਰਬਾਬ ਦਾ, ਭੁੱਲ ਗਏ ਦਲੇਰਾ ਆਨੰਦ ਮਾਣਨਾ ਰਬਾਬ ਦਾ, ਰੱਖ ਲਈਏ ਆਪਾਂ ਫੁੱਲ ਰੁਲਦਾ ਗੁਲਾਬ ਦਾ, ਰੱਖ ਲਈਏ ਆਪਾਂ ਫੁੱਲ ਰੁਲਦਾ ਗੁਲਾਬ ਦਾ, ਰੱਖ ਲਈਏ ਆਪਾਂ।